5 ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਟਿੱਕੀ ਵਾਲਾ ਕੋਲ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਖੋਹ ਕਰ ਰਹੇ ਸੀਗੇ। ਉਹਦੇ ਕੋਲੋਂ ਪੈਸਿਆਂ ਦੀ ਕੋਈ ਖੋਹ ਨਹੀਂ ਹੋਈ ਸੀ, ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਤੇ ਨਾ ਹੀ ਕੋਈ ਉਹ ਮਤਲਬ ਉਹਨੇ ਸਾਨੂੰ ਸਾਡੇ ਨੌਲੇਜ 'ਚ ਲਿਆਂਦਾ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੇ 5-6 ਜਣੇ ਨੇ, ਮੋਹਿਤ ਆ, ਪ੍ਰਨਾਮ ਆ, ਸਵਣ ਆ, ਰਾਜਵੀਰ ਆ, ਵਿਕਰਮ ਆ ਤੇ ਕਰਨ ਆ, ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੈਚਿੰਗ ਕੀਤੀ ਸੀ।
ਦੇ ਵਿੱਚ ਟਿੱਕੀ ਵਾਲਿਆਂ ਨਾਲ ਲੁੱਟ ਹੋਈ ਸੀ ਉਹ।
ਇੱਕ 5 ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਟਿੱਕੀ ਵਾਲਾ ਕੋਲ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਖੋਹ ਕਰ ਰਹੇ ਸੀਗੇ। ਉਹਦੇ ਕੋਲੋਂ ਪੈਸਿਆਂ ਦੀ ਕੋਈ ਖੋਹ ਨਹੀਂ ਹੋਈ ਸੀ, ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਤੇ ਨਾ ਹੀ ਕੋਈ ਉਹ ਮਤਲਬ ਉਹਨੇ ਸਾਨੂੰ ਸਾਡੇ ਨੌਲੇਜ 'ਚ ਲਿਆਂਦਾ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੇ 5-6 ਜਣੇ ਨੇ, ਮੋਹਿਤ ਆ, ਪ੍ਰਨਾਮ ਆ, ਸਵਣ ਆ, ਰਾਜਵੀਰ ਆ, ਵਿਕਰਮ ਆ ਤੇ ਕਰਨ ਆ, ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੈਚਿੰਗ ਕੀਤੀ ਸੀ, ਜਿਹਦੀ ਸਾਡੇ ਕੋਲ ਕੰਪਲੇਂਟ ਆਈ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੋਹਿਤ ਉਰਫ ਵੀਰੂ ਆ ਤੇ ਜਿਹੜਾ ਵਿਕਰਮਜੀਤ ਸਿੰਘ ਉਰਫ ਕਾਕਾ ਵਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਖੋਹਸ਼ੁਦਾ ਜਿਹੜੇ ਮੋਬਾਈਲ ਆ, ਦੋ ਮੋਬਾਈਲ ਜਿਹੜੇ ਉਹ ਬਰਾਮਦ ਕੀਤੇ ਆ। ਤੇ ਇਹਨਾਂ ਨੇ ਮਤਲਬ ਮੰਨਿਆ ਸਾਡੀ ਪੁੱਛਗਿੱਛ ਦੇ ਵਿੱਚ ਕਿ ਜਿਹੜੀ ਟਿੱਕੀਆਂ ਵਾਲੀ ਖੋਹ ਸੀ ਵੀ ਮੋਹਿਤ ਨੇ ਤੇ ਵਿਕਰਮ ਨੇ, ਅਸੀਂ ਦੋਵਾਂ ਨੇ ਉਹਦੇ ਕੋਲ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਜੇਬ 'ਚੋਂ ਸਾਨੂੰ ਕੋਈ ਪੈਸਾ ਜਿਹੜਾ ਬਰਾਮਦ ਨਹੀਂ ਹੋਇਆ ਸੀ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਪਰਚਾ?
ਹਾਲੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਵੇਖਾਂਗੇ ਵੀ ਹਾਲੇ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜਾਂ
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਇਹ ਨਸ਼ੇ ਕਰਨ ਦੇ ਆਦੀ ਆ ਤੇ ਇਸ ਤਰ੍ਹਾਂ ਛੋਟੀਆਂ ਮੋਟੀਆਂ ਜਿਹੜੀਆਂ ਵਾਰਦਾਤਾਂ ਚੋਰੀ ਕਰਕੇ ਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ।
ਸਰ, ਟੋਟਲ ਬੰਦੇ ਕਿੰਨੇ ਫੜੇ ਗਏ ਆ?
ਦੋ ਬੰਦੇ ਅਸੀਂ ਜਿਹੜੇ ਹੁਣ ਗ੍ਰਿਫਤਾਰ ਕਰਦੇ ਆ।
ਇਹਨਾਂ ਦਾ ਗਰੋਹ ਆ ਕੋਈ?
ਹਾਂ, ਇਹ 5-6 ਜਣੇ ਇਕੱਠੇ ਹੀ ਨਸ਼ਾ ਕਰਦੇ ਆ ਤੇ ਇਕੱਠੇ ਹੀ ਮਤਲਬ ਇਹ ਵਾਰਦਾਤਾਂ ਕਰਦੇ ਆ, ਛੋਟੀਆਂ ਛੋਟੀਆਂ ਵਾਰਦਾਤਾਂ ਚੋਰੀਆਂ ਕਰਦੇ, ਕਿਸੇ ਦਾ ਫੋਨ ਖੋਹ ਲਿਆ ਜਾਂ ਕਿਸੇ ਦਾ ਘਰੋਂ ਫੋਨ ਚੱਕ ਲਿਆ, ਇੰਝ ਦੀਆਂ ਵਾਰਦਾਤਾਂ ਕਰਦੇ।
ਕਿੰਨੀ ਕਿੰਨੀ ਉਮਰ ਦੇ ਹੈਗੇ ਆ?
ਉਮਰ ਇਹਨਾਂ ਦੀ 20-22 ਸਾਲ ਦੇ ਕਰੀਬ ਹੈ ਜਿਹੜੀ ਆਪਾਂ ਅਰੈਸਟ ਕੀਤੇ, ਬਾਕੀ ਅਰੈਸਟ ਕਰਾਂਗੇ ਤੇ ਪਤਾ ਲੱਗਾਂਗੇ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ crime ਆ, ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ।
ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਆ?
ਇਹ ਮੁਸਤਫਾਬਾਦ ਦੇ ਰਹਿਣ ਵਾਲੇ ਆ।
ਸਰ, ਪਰਿਵਾਰ ਦਾ ਕੀ ਬੈਕਗ੍ਰਾਉਂਡ, ਪੜ੍ਹੇ ਕਿੰਨਾ ਕੁ ਹੈ?
ਇਹ ਪੜ੍ਹੇ ਨਹੀਂ ਆ ਜੀ, ਕੋਈ 5 5 7 ਪੜ੍ਹਿਆ, ਕੋਈ 8 ਪੜ੍ਹਿਆ ਵਾ, ਬਸ ਇੰਨੇ ਕੀ ਪੜ੍ਹੇ ਲਿਖੇ ਘੱਟ ਹੀ ਆ।
ਤੇ ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਫਿਰ ਉਹਦੇ ਮੁਤਾਬਕ ਅਗਲੀ ਕਾਰਵਾਈ।
ਸਰ, ਕੀ ਵਾਰਦਾਤ ਕੀਤੀ?
ਖੋਹ ਕੀਤੀ ਹੈ।
ਉਹ ਕੀਤੀ ਹੈ?
ਹਾਂਜੀ, ਫੋਨ ਦੇ।
ਸਰ, ਨਸ਼ੇ ਕਿੱਥੋਂ ਵੀ ਆ ਰਹੀ ਹੈ, ਨਸ਼ੇ ਵਗੈਰਾ ਕਰਦੇ?
ਇਹ ਵੱਖ-ਵੱਖ ਜਗ੍ਹਾ ਤੋਂ ਲੈ ਕੇ ਆਉਂਦੇ, ਮਤਲਬ ਇਸ ਤਰੀਕੇ ਦੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਉਂਦੇ ਵੀ ਪਤਾ ਕਰਾਂਗੇ।
ਸਰ, ਇਹ ਪਤਾ ਲੱਗਿਆ ਵੀ ਚੋਰੀ ਕਰਕੇ ਮੋਬਾਈਲ ਵਗੈਰਾ ਖੋਹਦੇ ਜਿਹੜੇ ਅੱਗੇ ਕਿੱਥੇ ਵੇਚਦੇ ਆ?
ਨਹੀਂ, ਇਹਦੇ ਬਾਰੇ ਵੀ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।